ਜਦੋਂ ਨਗਰ ਵਿੱਚ ਪਤਾ ਲੱਗਦਾ ਹੈ ਕਿ ਛੇਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਗਰ ਦੇ ਬਾਹਰਲੇ ਪਾਸੇ ਪਹੁੰਚੇ ਹੋਏ ਨੇ, ਉੱਥੇ ਡੇਰਾ ਕੀਤਾ ਹੋਇਆ ਹੈ। ਬਾਬਾ ਸੂਰਤੀਆ ਜੀ ਆਪਣੇ ਪਰਿਵਾਰ ਨੂੰ ਲੈ ਕਰਕੇ ਉੱਥੇ ਪਹੁੰਚਦੇ ਹੈ, ਬੇਨਤੀ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਗ੍ਰਹਿ ਵਿਖੇ ਅਤੇ ਨਗਰ ਵਿੱਚ ਚਰਨ ਪਾਓ। ਸੋ ਉਸ ਵੇਲੇ ਸਤਿਗੁਰੂ ਜੀ ਪਰਿਵਾਰ ਦੀ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਇਸ ਸਥਾਨ ਤੇ ਬਾਬਾ ਸੂਰਤੀਆ ਜੀ ਦੀ ਜਿੱਥੇ ਹਵੇਲੀ ਹੋਇਆ ਕਰਦੀ ਸੀ, ਇੱਥੇ ਪਹੁੰਚਦੇ ਹੈ ਔਰ ਪਰਿਵਾਰ ਦੀ ਸੇਵਾ ਪ੍ਰੇਮ ਤੋਂ ਸਤਿਗੁਰੂ ਜੀ ਪ੍ਰਭਾਵਿਤ ਹੋ ਕਰਕੇ 45 ਦਿਨ ਇਸ ਪਾਵਨ ਅਸਥਾਨ ਤੇ ਇਸ ਨਗਰ ਵਿੱਚ ਰਹਿੰਦੇ ਹੈ ਔਰ ਬੇਅੰਤ ਸੰਗਤਾਂ ਇੱਥੇ ਜੁੜਦੀਆਂ ਨੇ। ਨਾਲ ਹੀ ਗੁਰਦੁਆਰਾ ਚੋਲਾ ਸਾਹਿਬ ਸ਼ੋਭਿਤ ਹੈ। ਉਸ ਪਾਵਨ ਅਸਥਾਨ ਤੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ। ਰੋਜ਼ ਨਿਤਾ ਪ੍ਰਤੀ ਸਤਿਗੁਰੂ ਜੀ ਉਸ ਪਾਵਨ ਅਸਥਾਨ ਤੇ ਜਾਇਆ ਕਰਦੇ ਸੀ। ਉੱਥੇ ਹੀ ਬੇਅੰਤ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਦਿਦਾਰਿਆਂ ਵਾਸਤੇ ਆਇਆ ਕਰਦੀਆਂ ਸਨ ਔਰ ਉੱਥੇ ਦੀਵਾਨ ਸਜਿਆ ਕਰਦਾ ਸੀ। ਉਸ ਪਾਵਨ ਅਸਥਾਨ ਤੇ ਪੋਥੀ ਸਾਹਿਬ, ਜੋੜਾ ਸਾਹਿਬ ਅਤੇ ਚੋਲਾ ਸਾਹਿਬ ਸੁਸ਼ੋਭਿਤ ਹੈ।